ਤੇ ਰੈਸਟੋਰੈਂਟ
ਰੈਸਟੋਰੈਂਟ ਦੱਸਦੇ, ਇੰਡੀਅਨ ਰੈਸਟੋਰੈਂਟ ਕੋਈ
ਹਾਂਜੀ।
ਆਂਦੀ ਆਂਦਾ ਇੰਡੀਅਨ ਰੈਸਟੋਰੈਂਟ ਕੋਈ?
ਰੈਸਟੋਰੈਂਟ ਖਾਣ ਲਈ?
ਹਾਂ, ਉਹ ਵੀ ਨਹੀਂ ਹੈ।
ਇੰਡੀਅਨ ਰੈਸਟੋਰੈਂਟ ਤਾਂ ਹੋਣੇ ਆ ਇੱਥੇ ਨੇੜੇ ਤੇੜੇ ਵਾਧੂ ਦੇਖ।
ਨਹੀਂ ਹੋਣਗੇ ਹੀ, ਬੱਚੇ ਸਾਰੇ ਰਹਿੰਦੇ।
We definitely ਹੋਣੇ, we can find out.
ਹਮ। ਅੱਛਾ, ਇਹ ਬੱਚਿਆਂ ਦੇ ਰਹਿਣ ਲਈ ਸਾਰਾ ਹੋਸਟਲ ਹੀ ਹੈ ਬਸ?
ਨਹੀਂ, ਇਹ ਯੂਨੀ ਹੈ ਮੰਮੀ।
ਨਹੀਂ, ਇਹ ਤਾਂ ਯੂਨੀ ਉਹ ਜਿੱਥੇ ਰਹਿੰਦਾ ਇਹ।
ਇਹ ਜਿੱਥੇ ਰਹਿ ਰਹੇ ਹਾਂ।
ਇਹ ਹੋਸਟਲ ਹੀ ਆ ਨਾ ਉਹ।
ਹਮ।
ਹੋਸਟਲ ਵਧੀਆ ਬਣਿਆ।
ਇੱਥੇ ਬਹੁਤ ਇਵੈਂਟਸ ਹੁੰਦੇ ਨੇ ਪੁਨੀਤ।
ਅੱਜ ਵੀ ਸੀ ਦੀ ਇਵੈਂਟ।
ਕੁਛ ਨਾ ਕੁਛ ਚੱਲਦਾ ਰਹਿੰਦਾ। ਹੂੰ ਹੂੰ ਹੂੰ
ਮੈਂ ਵੈਂਸਡੇ ਗਿਆ ਨਾ, ਮੈਂ ਪਿਛਲੇ ਹਫਤੇ ਵੈਂਸਡੇ ਮੇਰਾ ਚੈੱਕ ਇਨ ਸੀ।
ਹੂੰ ਹੂੰ
ਉਹ ਮੈਨੂੰ ਇਵੈਂਟ ਕੁਦਰਤੀ ਟੀਚਰਸ ਨੇ ਕਹਿਤਾ ਆ ਜਾਓ, ਉਸ ਤਾਂ ਗਏ ਉੱਥੇ ਖਾਣ।
ਹੂੰ
ਦੀਦੀ, ਤੁਸੀਂ ਯਕੀਨ ਨਹੀਂ ਮੰਨਣਾ ਆਂਟੀ ਜੀ,
ਹਾਂ।
ਹੂੰ।
ਬਈ ਉੱਥੇ ਖਾਣ ਕੇਕ, ਪੈਨ ਕੇਕ, ਪਤਾ ਨਹੀਂ ਬਈ ਮੈਂ ਦੱਸਣ
ਕੀ ਕੀ ਖਾਂਦੇ
ਅੱਛਾ।
ਲੱਗਾ, ਇੰਨੇ ਟੇਸਟੀ ਆਂਟੀ ਜੀ, ਉਹਨਾਂ ਨੇ ਨਾ ਡੱਬੇ ਖਾਲੀ ਵੀ ਦਿੱਤੇ ਹੋਏ, ਤੁਸੀਂ ਲੈ ਕੇ ਜਾਓ ਜੀ।
ਹਾਂ ਹਾਂ। ਉਹ ਇਹ ਤਾਂ
ਮੇਰੇ ਨਾਲ ਇੱਕ ਮੁੰਡਾ ਨੇ ਸੱਤ ਪਲੇਟਾਂ ਭਰੀਆਂ, ਤੁਸੀਂ ਯਕੀਨ ਮੰਨਣਾ ਆਂਟੀ ਜੀ, ਕੇਕ ਐਨੇ ਸਵਾਦ ਉਹਨਾਂ ਦੇ, ਤੁਸੀਂ ਯਕੀਨ ਨਹੀਂ ਮੰਨਣਾ।
ਹਾਂ, ਇਹ ਤਾਂ ਹਾਂ, ਇਹ ਤਾਂ ਹੈ।
ਮੈਂ ਵੀ
ਇੱਥੇ ਕੁਛ ਨਾ ਕੁਛ ਚੱਲਦਾ ਰਹਿੰਦਾ
ਹਾਂ ਹਾਂ,
ਤੁਸੀਂ
ਇਵੇਂ ਦਾ ਇਵੈਂਟਸ
ਅੱਛਾ।
ਯਕੀਨ ਮੰਨਣਾ।
ਹਾਂ।
ਅੱਛਾ, ਮੈਂ ਮੈਂ ਇੱਕ ਇੱਕ ਪਲੇਟ ਭਰੀ, ਮੈਂ ਉਸ ਤੋਂ ਬਾਅਦ ਚ ਚੇਂਜ ਚੇਂਜ ਕਰਨਾ ਸੀ ਨਾ, ਤੇ ਉਹ ਅ, ਦੀ ਦੀਦੀ ਨੂੰ ਪਤਾ, ਮੁਹੰਮਦ ਭਾਜੀ ਹੋਣੀ ਹੈ ਨਾ, ਸ਼ੇਖ ਮੁਹੰਮਦ,
ਹਾਂ ਹਾਂ
ਹੂੰ ਹੂੰ
ਹਾਂ।
ਤੇ ਉਹਨਾਂ ਨਾਲ ਉਹ ਕਹਿੰਦੇ ਸੀ ਕਿ ਸਾਫ ਸਫਾਈ ਕਰਾਣੀ। ਮੈਂ ਕਿਹਾ ਜੇ ਹੋਇਆ ਤਾਂ ਮੈਨੂੰ ਦੱਸ ਦਿਓ ਲੋੜ।
ਹੂੰ
ਉਦਣ ਗਏ ਆ, ਉਹਨਾਂ ਨੇ ਕਿਸੇ ਕੋ ਬੰਦੇ ਕੋਲ ਉਹਨਾਂ ਨੇ ਸਾਰੀ ਪਲੇਟ ਥੱਲੇ ਡਗਾਤੀ ਕੇਕ ਦੀ।
ਅੱਛਾ।
ਉਹ ਤੇ ਇੰਨੇ ਟੇਸਟੀ ਕੇਕ, ਉਹ
ਹੂੰ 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 ਹੂੰ।
ਤੇ ਹਾਂ, ਟੇ ਟੇਸਟ ਤਾਂ ਬਣ ਜਾਣਾ ਇੱਥੋਂ ਦਾ, ਹੌਲੀ ਹੌਲੀ ਬਣ
ਸਾਰਾ ਕੁਝ ਹੀ ਵਧੀਆ।
ਤੇ ਨਹੀਂ, ਇੱਥੇ ਕੁਛ ਨਾ ਕੁਛ ਇਵੈਂਟ ਖਾਣ ਪੀਣ ਦਾ,
ਜਾਣਾ। ਅੱਛਾ।
ਹਰੇਕ ਵੈਂਸਡੇ ਹੁੰਦਾ।
ਦੀਵਾਲੀ ਪਾਰਟੀ, ਹੋਲੀ ਪਾਰਟੀ, ਈਵਨ ਸਿੰਗਰ ਕਦੇ ਕਦੇ they are like ਇੱਥੇ ਕੋਈ ਨਾ ਕੋਈ ਆਉਂਦਾ ਹੀ ਰਹਿੰਦਾ।
ਹਾਂ ਹਾਂ। ਅੱਛਾ
ਅੱਜ ਵੀ ਵੈਂਸਡੇ ਹਰੇਕ ਇਵੈਂਟ ਹੁੰਦਾ, ਅੱਜ ਵੀ ਸੀ।
ਹੂੰ।
ਅੱਛਾ, ਹੁਣ ਆ ਫਿਰ ਅੱਜ
ਹਾਂਜੀ।
ਆ ਇੱਥੇ ਖਾਣ ਪੀਣ ਨੂੰ ਹੈ ਹਨਾ।
ਇੱਥੇ ਤਾਂ ਇੱਥੇ ਤਾਂ ਤੇਰਾ ਨਿਕਲੋ ਜੀ ਨਹੀਂ ਕਰਦਾ
ਹਾਂਜੀ।
ਆ ਮੈਂ ਉੱਪਰ ਹੋਸਟਲ ਹੋਸਟਲ ਇਹ ਵੀ ਹੋਸਟਲ ਹੀ ਨੇ
ਹੋਣਾ।
ਆਹ ਦੇਖੋ, ਮੈਂ ਇਹਨਾਂ ਦੀ ਗੱਲ ਕਰਦਾ ਆ, ਟਵਿਨ
ਹਨਾ।
ਆ ਜਿਹੜੇ ਸਾਹਮਣੇ ਆ।
ਡੋਲਫਿਨ, ਇਹ ਦੋ ਸੌ ਸੱਠ ਆ।
ਹਾਂ,
ਇੱਧਰ ਮੇਰਾ ਕਾਲਜ ਆ, ਦੇਖਿਓ, ਆਹ ਮੇਰਾ ਕਾਲਜ ਆ।
ਹਾਂ, ਜੇ ਇੱਧਰ ਮਿਲ ਜੇ ਤਾਂ ਤਾਂ ਮੌਜ
ਆ ਦੇ ਕਾਲਜ ਹੈ।
ਹਾਂਜੀ,
ਆ ਫਿਰ ਤੈਨੂੰ।
ਹੂੰ।
ਤੇ ਆ ਆ ਉੱਪਰ ਅਪਾਰਟਮੈਂਟ ਇਹਦਾ ਦੋ ਸੌ ਸੱਠ ਹੈ।
ਅੱਛਾ, ਫਿਰ ਤਾਂ ਠੀਕ ਹੈ।
ਮਤਲਬ
ਤੂੰ ਦੇਖ ਲੈ, ਅਗਰ ਤੈਨੂੰ ਮਿਲਦੀ ਹੈ ਖਾਲੀ ਜਗ੍ਹਾ ਤਾਂ then you can get it from here.
ਮੈਂ ਗੱਲ ਕੀਤੀ ਸੀ ਇਹਨਾਂ ਨਾਲ, but ਉਹ ਕਹਿੰਦੇ ਕਿ ਮੇਰੇ ਇਹਨਾਂ ਸਾਡਾ ਪੂਰੇ ਆਹੀ ਤਾਂ ਰਿਸੈਪਸ਼ਨ ਆ ਯੂਨੀਲੋਜ ਦਾ। ਦੇਖੋ, ਮੈਂ ਗੱਲ ਕਰਕੇ ਗਿਆ ਸੀ ਇਹਨਾਂ ਨਾਲ।
ਹੂੰ ਹੂੰ ਹੂੰ
ਹੌਲੀ ਹੌਲੀ ਟਰਾਈ ਕਰੀ ਜਾਈਂ ਨਾ।
ਹਾਂਜੀ।
ਹਾਂ, ਮੈਂ ਟਰਾਈ ਕਰੀ, ਜੇ ਤੈਨੂੰ ਲਾਗੇ ਮਿਲ ਜਾ ਨਾਲ ਕਾਲਜ।
ਹੋਰ ਹੋਰ ਔਰ ਪ੍ਰਾਈਸ ਵੀ ਥੋੜਾ ਚੀਪ ਮਿਲ ਰਿਹਾ ਉਹਨਾਂ ਨਾਲੋਂ, ਸਹੀ ਹੈ ਫਿਰ ਤਾਂ।
ਹੂੰ
ਹਾਂ।
ਹੂੰ।
ਤੂੰ ਚਾਰ ਦੋ ਸੌ ਚਾਲੀ,
ਔਰ ਦੇਖੋ, ਗੇਮ ਚੱਲ ਰਹੀ ਹੈ।
ਦੋ ਸੌ ਸੱਠ।
ਦੋ ਸੌ ਸੱਠ
Puneet, maybe you want to watch the game.
ਹੈਗਾ ਇਹ। ਹਮ।
ਦੇਖਾਂ ਤੇਰੀ ਪਾਰਕਿੰਗ ਕਿੱਥੋਂ ਆ, ਗੇਮ ਦੇਖ ਕੇ ਆਉਂਦੇ ਹਾਂ। Also
ਆ ਵੀ ਤੇ ਸੋਹਣੇ ਬਣੇ ਅਪਾਰਟਮੈਂਟ।
ਇਹ ਨਵੇਂ ਬਣੇ ਨੇ। ਉਹ ਯੂਨੀ ਲੌਜ I think ਉਹ ਜਿੱਥੇ ਤੈਨੂੰ ਮਿਲੀ ਹੈ, ਉਹ ਪੁਰਾਣਾ ਹੈ ਹਨਾ।
ਹਾਂਜੀ ਹਾਂਜੀ।
ਸ਼ੋਰ ਮੈਂ ਇੱਥੇ ਸੱਜਾ ਸੀ। <laughs> Private talk is going out. <laughs> ਅੱਛਾ, ਸੈਂਟ ਕੈਥਰੀਨਸ ਕਾਲਜ ਹੈ ਉਹ ਹੈ।
ਇਹ ਨਹੀਂ, ਇਹ ਵਾਲਾ ਸੈਂਟ ਕੈਥਰੀਨਸ ਹੈ।
ਸੈਂਟ ਕੈਥਰੀਨ। ਹਮ
ਇਹ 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 ਹੈਗਾ ਸਾਰਿਆਂ ਨਾਲੋਂ ਐਕਸਪੈਂਸਿਵ। ਜਿਹੜਾ ਉਹ ਵਾਲਾ ਦੇਖਦੇ ਪਏ ਨਾ, ਉਹ ਟਵਿਨ ਡੋਲਫਿਨ ਆ।
ਹਮ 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 ਉਹ ਵਾਲਾ।
ਹਾਂਜੀ,
ਹਮ
ਤੇਰੇ ਵਾਲਾ ਕਿਹੜਾ ਹੈ ਕਾਲਜ?
ਮੇਰਾ ਤਾਂ ਐਰਿਕਾ ਹੈ।
ਅੱਛਾ।
ਕਾਲਜ ਦਾ ਨਾਮ ਥੋੜਾ ਹੈ ਰਿਕੋ, ਤਾਂ ਤੇਰੇ ਹੋਸਟਲ ਦਾ ਨਾਮ ਹੈ ਰਿਕੋ ਹੈ।
ਹਾਂਜੀ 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 ਕਾਲਜ ਤਾਂ ਮੇਰਾ ਕਰਟਨ ਹੈ।
ਹਮ ਸਟੇਡੀਅਮ ਪਾਰਕਿੰਗ।
ਨਹੀਂ ਤੇ ਵੀ ਠੰਡ ਘੱਟ ਮੰਨਦਾ।
ਆਂਟੀ, ਮੈਂ ਯਕੀਨ ਮੰਨੋ, ਮੈਂ ਤਾਂ ਇੰਨਾ ਖੁਸ਼ ਆ ਨਾ ਇੱਥੇ ਦੀ ਠੰਡ ਕੋਲੋਂ।
ਹਾਂ
ਮੈਨੂੰ ਮੈਂ ਮੰਮਾ ਕੋ ਪੁੱਛਿਓ, ਸਰਦੀਆਂ 'ਚ ਮੈਨੂੰ ਤਾਂ ਇਦਾਂ ਹੁੰਦਾ ਸੀ ਮੈਂ ਸਰਵਾਈਵ ਕਰ ਜਾ ਸਰਦੀ।
ਹਾਂ ਹਾਂ
ਮੈਨੂੰ ਇੰਨੀ ਠੰਡ ਲੱਗਦੀ ਹੁੰਦੀ ਸੀ ਇੰਡੀਆ।
ਨਹੀਂ, ਇੱਥੇ ਇੰਨੀ ਮਾੜੀ ਨਹੀਂ ਸੀ।
ਪਤਾ ਕਿਉਂ? ਉੱਥੇ ਆਂਟੀ ਆਪਣੇ ਦੋ ਦੋ ਹਫ਼ਤੇ ਧੁ- ਧੁੰਦ ਹੀ ਰਹਿੰਦੀ ਹੈ,
ਹਮ
ਹਾਂ, ਇਹ ਤੇ ਜ਼ਿਆਦਾ ਦਸੰਬਰ ਜਨਵਰੀ ਆਪਣੇ ਜ਼ਿਆਦਾ।
ਧੁੱਪ ਹੀ ਨਹੀਂ ਨਿਕਲੂਗੀ।
ਇਹ ਕਰਟਨ ਯੂਨੀਵਰਸਿਟੀ ਪਰਥ ਦੀ ਹਾਕੀ ਸਟੇਡੀਅਮ ਹੈ, ਜਿੱਥੇ ਯੂਨੀਵਰਸਿਟੀ ਦੇ ਵਿਦਿਆਰਥੀ ਹਾਕੀ ਖੇਡਦੇ ਨੇ। ਮੁਕਾਬਲੇ ਹੁੰਦੇ ਨੇ ਇੱਥੇ ਅਲੱਗ-ਅਲੱਗ ਯੂਨੀਵਰਸਿਟੀਆਂ ਦੇ। ਯੂਨੀਵਰਸਿਟੀ ਦੇ ਵਿੱਚ ਹਾਕੀ ਦਾ ਮੈਚ ਚੱਲ ਰਿਹਾ ਸਟੂਡੈਂਟਸ ਦਾ। ਇਸ ਮੈਚ ਨੂੰ ਅਸੀਂ ਦੇਖਦੇ ਹਾਂ ਕਿਸ ਤਰ੍ਹਾਂ ਇੱਕ ਦੂਜੇ ਨੂੰ ਬੱਚੇ ਪਾਸ ਦੇ ਕੇ ਬਹੁਤ ਹੀ ਤੇਜ਼ੀ ਦੇ ਨਾਲ, ਹੁਸ਼ਿਆਰੀ ਦੇ ਨਾਲ ਖੇਡ ਰਹੇ ਨੇ।
Oh, there you go. I thought they should be Division One. They, they go and win.
Next time, mate, head up. It's all right.
Keep it going, keep going. Keep the pressure, Goldfields!
Oh, year eleven, twelve. Okay.
Yeah, keep going, keep going, keep the pressure! Max! Oh! Really? Max! Max!
He's fucking swearing.
Max! Max! Oh, fuck! Hey! Who the hell's Karen? Obviously one of those players.
Yeah, yeah, right there.
ਅਸੀਂ ਹੁਣ ਜਿਸ ਗਰਾਊਂਡ ਵਿੱਚ ਦੇਖ ਕੇ ਹਟੇ ਹਾਂ, ਇਹ ਕਰਟਨ ਯੂਨੀਵਰਸਿਟੀ ਪਰਥ ਦੇ ਵਿੱਚ ਹੈ। ਇਹ ਬੇਸ਼ੱਕ ਯੂਨੀਵਰਸਿਟੀ ਦੇ ਵਿੱਚ ਇਹ ਸਟੇਡੀਅਮ ਹੈ, ਗਰਾਊਂਡ ਹੈ, ਪਰ ਅਸਲ ਦੇ ਵਿੱਚ ਇਹ ਸਟੇਟ ਗੌਰਮੈਂਟ ਦੀ ਹੈ ਤੇ ਜਿਹੜੀਆਂ ਵੀ ਕੋਈ ਸਟੇਟ ਲੈਵਲ ਦੀ ਕੋਈ ਵੀ ਹਾਕੀ ਗੇਮ ਹੁੰਦੀ ਹੈ ਤਾਂ ਇਸ ਹੀ ਗਰਾਊਂਡ ਦੇ ਵਿੱਚ ਹੁੰਦੀ ਹੈ। ਤੇ ਬਹੁਤ ਅੱਛਾ ਲੱਗਿਆ ਦੇਖ ਕੇ। ਹਾਂ, ਬਹੁਤ ਵਧੀਆ ਇਹਦਾ ਕੋਰਟ ਬਹੁਤ ਵਧੀਆ ਬਣਿਆ ਹੋਇਆ।
Game start ਹੋ Yeah.
ਇੱਥੇ ਸਟੇਡੀਅਮ ਦੇ ਵਿੱਚ ਜਿਹੜੇ ਖੇਡਾਂ ਨੂੰ ਦੇਖਣ ਆਉਂਦੇ ਨੇ ਜਾਂ ਖੇਡਣ ਵਾਸਤੇ ਆਉਂਦੇ ਨੇ, ਉਹਨਾਂ ਦੇ ਖਾਣ ਪੀਣ ਲਈ ਵੀ ਬਕਾਇਦਾ ਤੌਰ 'ਤੇ ਕੰਟੀਨ ਬਣਾਈ ਹੈ, ਜਿਸ ਦੇ ਵਿੱਚੋਂ ਆਪਣੀ ਮਰਜ਼ੀ ਮੁਤਾਬਕ ਜੋ ਵੀ ਕਿਸੇ ਦਾ ਦਿਲ ਕਰਦਾ ਹੈ ਉਹ ਲੈ ਕੇ ਖਾ ਸਕਦਾ ਹੈ ਆਪਣੀ ਚੋਇਸ ਦੇ ਮੁਤਾਬਕ। ਬਹੁਤ ਅੱਛਾ ਪ੍ਰਬੰਧ ਹੈ ਇੱਥੇ। ਇੱਥੇ ਹੁਣੇ ਹੁਣੇ ਜਿਹੜਾ ਹਾਕੀ ਮੈਚ ਸੀ ਉਹਨੂੰ ਦੇਖ ਕੇ ਹਟੇ ਨੇ Mangal seventh Son YouTube channel ਦੇ C E O madam Sarabjit Kaur ji. ਉਹ ਪੁਨੀਤ ਦੇ ਨਾਲ ਘੁੰਮ ਕੇ ਦੇਖ ਰਹੇ ਨੇ ਔਰ ਸੱਜਣ ਸਿੰਘ ਦੇਖ ਰਿਹਾ ਵੀ ਮੈਂ ਕੀ ਖਾਣਾ ਹੈ, ਸਿਲੈਕਟ ਕਰ ਰਿਹਾ ਆਈਟਮ ਨੂੰ।